ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। R S S ਇੱਕ ਐਵੇਂ ਦਾ ਅਜਗਰ ਹੈ ਜੋ ਕਿਸੇ ਨੂੰ ਵੀ ਨਹੀਂ ਛੱਡੇਗਾ। ਉਹ ਸਾਰਿਆਂ ਦਾ ਵਿਰੋਧੀ ਆ, ਸਿੱਖਾਂ ਦਾ ਵੀ ਵਿਰੋਧੀ ਆ, ਮੁਸਲਮਾਨਾਂ ਦਾ ਵਿਰੋਧੀ ਆ, ਈਸਾਈਆਂ ਦਾ ਵਿਰੋਧੀ ਆ। ਇਹਨਾਂ ਨੂੰ ਤਾਂ ਜੜੋਂ ਖਤਮ ਕਰਨਾ ਚਾਹੁੰਦਾ। ਬਾਕੀ ਜੋ ਸੌਫਟ ਹਿੰਦੂ ਆ, ਉਹਨਾਂ ਦਾ ਵਿਰੋਧੀ। ਇਹ ਗਲਤਫਹਿਮੀ ਹੈ ਹਿੰਦੂਆਂ ਨੂੰ ਕਿ R S S ਸਿੱਖਾਂ ਜਿਹੜਾ ਵਾ ਹਿੰਦੂਆਂ ਦੇ ਲਈ ਲੜ ਰਿਹਾ ਜਾਂ ਹਿੰਦੂਆਂ ਦੇ ਧਾਰਮਿਕ ਸਥਾਨਾਂ ਲਈ ਕੁਛ ਕਰ ਰਿਹਾ। ਉਹ ਸਿਰਫ ਆਪਣੇ ਲਈ ਕਰ ਰਿਹਾ। ਇੱਕ ਐਸੀ ਸੰਸਥਾ ਵਾ ਜੋ ਹਰ ਇੱਕ ਸਾਧਨ ਦਾ ਯੂਜ਼ ਆਪਣੇ ਲਈ ਕਰ ਰਹੀ। ਉਹ ਮੰਦਰਾਂ ਨੂੰ ਨਹੀਂ ਛੱਡ ਰਹੀ, ਮੰਦਰਾਂ ਨੂੰ ਵੀ ਤੋੜ ਰਹੀ ਹੈ। ਆ ਤੁਹਾਡੇ ਸਾਹਮਣੇ ਇੱਕ ਵੀਡੀਓ ਆ, ਇੱਕ ਬਹੁਤ ਪੁਰਾਣਾ ਮੰਦਿਰ ਹੈ ਜਿਸ ਨੂੰ ਇਸ ਕਰਕੇ ਤੋੜ ਦਿੱਤਾ ਗਿਆ ਕਿਉਂਕਿ R S S ਦਾ ਦਫ਼ਤਰ ਉੱਥੇ ਪੈਂਦਾ ਸੀਗਾ ਤਾਂ ਉਹਨਾਂ ਨੂੰ ਪਾਰਕਿੰਗ ਲਈ ਜਗ੍ਹਾ ਚਾਹੀਦੀ ਸੀ। ਆਪਣੀ ਪਾਰਕਿੰਗ ਦੇ ਲਈ ਉਸ ਧਾਰਮਿਕ ਮੰਦਿਰ ਨੂੰ ਤੋੜ ਦਿੱਤਾ ਗਿਆ ਜੋ ਕਿ ਬਹੁਤ ਪੁਰਾਤਨ ਹੈ। ਇਹ ਤੋਂ ਵੱਧ ਕੇ ਕੀ? ਆਹ ਦੇਖ ਲਓ ਤੁਸੀਂ, ਵੀਡੀਓ ਤੁਹਾਡੇ ਸਾਹਮਣੇ ਹੈ, ਚੱਲ ਰਹੀ ਹੈ ਕਿ ਇੱਥੋਂ ਤੱਕ ਇਹ ਲੋਕ ਮਤਲਬ ਗਿਰੇ ਹੋਏ ਆ। R S S ਨੂੰ ਜੋ ਹਿੰਦੂ ਲੋਕ ਸੋਚਦੇ ਕਿ ਸਾਡੇ ਲਈ, ਹੁਣ ਇਹ ਤਾਂ ਤੁਹਾਡੇ ਸਾਹਮਣੇ ਆ ਨਾ, ਕਹਿੰਦੇ ਹੋ ਕਿ ਮੰਦਰਾਂ ਲਈ ਔਰ ਧਾਰਮਿਕ ਸਥਾਨਾਂ ਲਈ ਔਰ ਹਿੰਦੂ ਧਰਮ ਦੇ ਪ੍ਰੋਗਰੈਸ ਲਈ R S S ਖੜੀ ਆ। ਉਹ ਸਾਰੇ ਸੰਸਾਧਨਾਂ ਨੂੰ ਚੂਸਣ ਲਈ ਆ। ਉਹ ਦੇਸ਼ ਨੂੰ ਵੀ ਬਰਬਾਦ ਕਰੇਗੀ, ਹਿੰਦੂ ਧਰਮ ਨੂੰ ਵੀ ਬਰਬਾਦ ਕਰੇਗੀ। ਇਸ ਕਰਕੇ ਖੁੱਲ੍ਹ ਕੇ ਤੁਹਾਨੂੰ ਇਹਨਾਂ ਦੇ ਖਿਲਾਫ ਆਉਣਾ ਪਊਗਾ। ਮੰਦਰ ਤੁਹਾਡੇ ਲਈ ਤਾਂ ਮੰਦਰ ਹੀ ਆ ਨਾ ਮੇਨ, ਤੇ ਮੰਦਰ ਹੀ ਉਹਨਾਂ ਤੋੜਤਾ ਆਪਣੇ ਸਿਰਫ ਪਾਰਕਿੰਗ ਦੇ ਲਈ। ਹੋਰ ਕੀ ਕਰੋਗੇ ਤੁਸੀਂ?